ਦਰ ਬਿੱਲਾ ਪਹਿਲਾਂ ਤਾਂ ਇੱਕ ਤਾੜੀ ਮਾਰੋ ਉਸ ਫੁਣਕਾਰ ਦੇ ਨਾਂ ਤੇ ਮੇਰਾ ਛੋਟਾ ਭਰਾ ਹੋ ਗਲਵਿੰਦਰ ਰਾਜਵੀਰ ਅਸੀਂ ਸਾਰੇ ਇਕੱਠੇ ਪੰਜਾਬੀ ਯੂਨੀਵਰਸਿਟੀ 'ਚ ਪੜ੍ਹੇ ਆਂ ਅੱਜ ਤੇ ਆ ਜਾਉਂਦਾ ਨੂੰ ਮੈਨੂੰ ਕਿੰਨੇ ਇੱਥੀ ਪੈ ਪਾ ਜੀ ਕੀ ਕਹਦੇ ਹੋ ਸੱਜਣ ਜੀ ਇੱਕ ਮਿੰਟ ਰੁਕੋ ਉਸੇ ਦੇ ਪੰਜਾਬੀ ਯੂਨੀਵਰਸਿਟੀ ਕੱਤੀ ਵੀ ਜੀ ਭਾਈ ਜਿੰਨੇ ਵੀ ਯੂਨੀਵਰਸਿਟੀ ਵਾਲੇ ਬੈਠਾ ਬਹੁਤ ਬਹੁਤ ਖਾਤਰ ਅੱਜ ਕਈ ਫੋਨ ਕਰਕੇ ਆਉਣੇ ਮੈਨੂੰ ਪੁੱਛਿਆ ਕਿਵੇਂ ਤੂੰ ਠੀਕ ਹੈ ਕਿਉਂਕਿ ਉਹ ਵੀ ਹੋਸਟਰ ਦਾ ਉੱਥੇ ਹੀ ਸੀ ਤੰਦਰੋ ਵੀ ਭਰਿਆ ਪਿਆ ਉਹਨੂੰ ਪਤਾ ਸੀ ਵੀ ਅੱਜ ਕਵਰ ਨਾ ਜਾਣਾ ਤੇ ਥੋੜਾ ਟਫ ਜ਼ਰੂਰ ਹੈ ਸਾਡੇ ਲਈ ਐਸ ਇਸ ਟਾਈਮ ਤੇ ਸਟੇਜਾਂ ਤੇ ਆ ਕੇ ਨੱਚਣਾ ਗਾਉਣਾ ਤੜ ਨਾਲ ਜੋ ਵੀ ਦਾ ਚ ਅਹਿਸਾਸ ਮੈਂ ਸਾਂਝੇ ਕਰ ਰਿਹਾ ਹਾਂ ਉਹਨੇ ਫੋਨ ਕਰਕੇ ਮੈਨੂੰ ਪੁੱਛਿਆ ਵੀ ਕਹਿੰਦਾ ਕਹਿੰਦਾ ਕੋਈ ਨਹੀਂ ਨੱਚਣਾ ਵੀ ਇਬਾਦਤ ਬਣ ਜਾਂਦਾ ਨੱਚਣ ਦਾ ਜੇ ਚੱਜ ਹੋਵੇ ਕਹਿੰਦਾ ਕੋਈ ਨਹੀਂ ਉਸ ਨੀਅਤ ਨਾਲ ਨੱਚੀ ਜਿਹੜੀ ਰੱਬ ਨਾਲ ਜੋੜਦੀ ਹੈ ਕੋਈ ਨਹੀਂ ਇਹ ਵੀ ਦਰਗਾਹ ਤੱਕ ਪਹੁੰਚਦੀ ਹੈ ਸੋ ਤੇਰੇ ਉਸ ਭਰਾ ਲਈ ਵੀ ਬਹੁਤ-ਬਹੁਤ ਪਿਆਰ ਹੈ ਮੈਂ ਤੁਹਾਡਾ ਵੀ ਧੰਨਵਾਦ ਕਰਦਾ ਤੁਸੀਂ ਉਸ ਪ੍ਰਕਾਰ ਨੂੰ ਇੰਨਾ ਪਿਆਰ ਕਰਦੇ ਹੋ ਇੱਕ ਤਾੜੀ ਫੇਰ ਮਾਰ ਦਿਓ ਉਹਦੇ ਲਈ ਯਾਰ ਪੇਰੋਟੇ ਸੋ ਦੇ ਪੰਜਾਬ ਜੌਨਾ ਰਾਮੇ ਕਰਤਾਰ ਸਿੰਘ